ਜੋ ਸਾਡੇ ਬਾਰੇ ਭੌਂਕਦੀਆਂ ਓ ਲੱਗਣ ਕੀੜਾਂ ਨੇ, ਜੋ ਬੈਕ ਤੇ ਗੱਲਾਂ ਕਰਦੇ ਸਾਲੇ ਸਾਰੇ ਹੀ ਲੀਰਾਂ ਨੇ। ਓ ਯਾਰ ਤੇਰਾ ਤਾਂ ਰੱਖਦਾ ਏ, ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਚੰਡ ਕੁੜੇ। ਓਏ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ। ਮੈਂ ਸਭ ਦਾ ਕਰੂੰ ਨਤਾਰਾ, ਮੈਂ ਸਭ ਦਾ ਕਰੂੰ ਨਤਾਰਾ ਜੋ ਸਾਡੇ ਨਾਲ ਖੈਂਦੇ ਆ। ਓਏ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਓਏ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਤਾੜੀ ਮਾਰ ਕੇ ਦੱਸਿਓ ਕਿਵੇਂ ਲੱਗਿਆ ਮੇਰਾ ਭਰਾ ਗਾਣਾ। ਤੇ
ਮਿਹਨਤ 'ਚ ਕਮੀ ਰੱਖੀ ਐ, ਰੱਬ ਹੋਇਆ ਤਾਂ ਹੀ ਦੇਖ ਸਾਡੇ ਵੱਲ ਦਾ। ਮਿਹਨਤ ਆ ਦੇਖ ਲਲਕਾਰੇ ਮਾਰਦੀ, ਤਾਂ ਹੀ ਜਣਾ ਖਣਾ ਤੱਕੇ ਨੀ ਘੁਮਾ ਕੇ ਧੌਣ ਨੂੰ। ਮੇਰਾ ਰੁਤਬਾ ਕੀ ਆ ਮੈਂ ਕੱਲਾ ਆਪ ਜਾਣਦਾ, ਦੁਨੀਆ ਤਾਂ ਰੱਖੀ ਐ ਅੰਦਾਜ਼ੇ ਲਾਉਣ ਨੂੰ। ਭਰਾ ਲਈ kabaddi ਵਿੱਚ ਗੱਭਰੂ ਐ ਦੇਖ ਬੁੱਕਦਾ, ਆਓ ਚੰਦਰਾ ਏ ਸ਼ਾਹ ਜੀ ਦੱਸ ਕਿੱਥੇ ਰੁਕਦਾ। ਚੀਣ ਵਾਲੀ ਕੰਧ ਫਰਿਆਦ ਬਣ ਜੇ, ਵੱਢ ਖਾਣਾ ਏ ਮਲੂਕ ਦੱਸ ਕਿੱਥੇ ਝੁਕਦਾ। ਫਕੀਰ ਸਹਿਣ ਦੇ ਆ ਪੁੱਤ ਨੀ shakarpur ਤੋਂ, ਤਾਂ ਹੀ ਜਣਾ ਖਣਾ ਤੱਕੇ ਨੀ ਘੁਮਾ ਕੇ ਧੌਣ ਨੂੰ। ਮੇਰਾ ਰੁਤਬਾ ਕੀ ਆ ਮੈਂ ਕੱਲਾ ਆਪ ਜਾਣਦਾ, ਦੁਨੀਆ ਤਾਂ ਰੱਖੀ ਐ ਅੰਦਾਜ਼ੇ ਲਾਉਣ ਨੂੰ। ਰਾਣਾ ਵੀਰੇ ਬਹੁਤ ਬਹੁਤ ਮੁਬਾਰਕਾਂ। ਗਿੱਲ ਵੀਰੇ ਜੀ ਆਇਆਂ ਨੂੰ ਤੁਹਾਨੂੰ। ਰਾਣਾ ਸਾਡਾ ਭਰਾ, ਮੇਰੀ ਗਾਇਕੀ ਤੋਂ ਪਹਿਲਾਂ ਦੇ ਸਫ਼ਰ ਦਾ ਭਰਾ ਸਾਡਾ, ਸਾਨੂੰ ਸਪੋਰਟ ਕਰਦਾ ਚੰਡੀਗੜ੍ਹ। ਤੇ ਤਿੰਨੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਮਲੂਕ ਵੀਰੇ ਨੂੰ, ਸ਼ਾਜੀ ਵੀਰੇ ਨੂੰ, ਫਰਿਆਦ ਵੀਰੇ ਨੂੰ ਤੇ ਸਾਡੇ ਅੱਬੂ ਜੀ ਨੂੰ, ਜਿਨ੍ਹਾਂ ਦੀ ਬਦੌਲਤ ਐਡੇ ਵੱਡੇ ਮੇਲੇ ਹੋਣ ਲੱਗੇ। ਇੱਥੋਂ ਤੱਕ ਅਸੀਂ ਸਾਰੇ ਆਏ ਆ, ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਰਾਣੇ ਵੀਰੇ ਤੁਸੀਂ ਨਜ਼ਾਰਾ ਲਿਆ ਰੱਖਿਆ, ਬਹੁਤ ਬਹੁਤ ਮੁਬਾਰਕਾਂ। ਮੇਰੇ ਨਾਲ ਐਮਕੇ ਸਾਂਝ ਬੈਕਬੋਨ ਮੈਨੂੰ ਹਮੇਸ਼ਾ ਸਪੋਰਟ ਕਰਨ ਵਾਲੇ ਸਾਡੇ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਹੁਣ ਉਸਤਾਦ ਜੀ, ਫਰਿਆਦ ਮਲੂਕ ਸ਼ਾਹ ਜੀ ਦੇ ਸਨਮਾਨ ਦੀ ਗੱਲ ਤੁਸੀਂ ਕਰਨੀ ਆ। ਠੇਕੇਦਾਰ ਦੇ ਨਾਲ ਜਸ਼ਨ ਅਨੀਸ਼।
ਮਲੂਕ ਮਲੂਕ ਇਧਰਲੇ ਪਾਸੇ ਹੈ। ਹਾਂ, ਸੁੱਖ ਕੋਲੀਆ ਕੋਲੀ ਕਰਦੇ ਆ, ਕਿਉਂਕਿ ਹਾਰਲੇ ਦੇ ਨਾਲ ਮਾਨ ਸਨਮਾਨ ਸ਼ਾਹ ਜੀ ਦਾ ਉਹ ਮੁਠੱਡਿਆਂ ਦੇ ਕੱਪ ਤੇ ਕੀਤਾ ਜਾਊਗਾ। ਅੱਜ ਫਰਿਆਦ ਦਾ ਜਿਹੜਾ ਮਾਨ ਸਨਮਾਨ ਹੈ ਕੇਸਰੀ ਵਾਲੇ ਨਾਲ ਸਤਿਕਾਰਯੋਗ ਮਾਨਯੋਗ ਵੀਰਾਂ ਦਾ, ਅੱਜ ਮੁੰਡੇ ਦਾ ਬਰਥਡੇ ਵੀ ਹੈ, ਜਨਮ ਦਿਨ ਵੀ ਹੈ। ਕਹਿੰਦੇ ਜਨਮ ਦਿਨ ਕੀ ਹੁੰਦਾ?
ਅਬਦੁਲ ਕਲਾਮ ਸਾਡੇ ਦੇਸ਼ ਦੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਆਖਿਆ ਸੀਗਾ ਵੀ ਜਨਮ ਦਿਨ ਉਹ ਦਿਨ ਹੁੰਦਾ ਜਦੋਂ ਬੱਚਾ ਰੋਂਦਾ ਹੈ ਤੇ ਮਾਂ ਹੱਸਦੀ ਹੈ। ਉਸ ਤੋਂ ਬਾਅਦ ਉਸ ਬੱਚੇ ਦੀ ਜ਼ਿੰਦਗੀ ਦੇ ਵਿੱਚ ਕਦੇ ਉਹ ਦਿਨ ਨਹੀਂ ਆਉਂਦਾ ਵੀ ਬੱਚਾ ਰੋਇਆ ਹੋਵੇ ਤੇ ਮਾਂ ਹੱਸੀ ਹੋਵੇ, ਪਰ ਜਦੋਂ ਜਨਮ ਹੁੰਦਾ ਉਦੋਂ ਮਾਂ ਹੱਸਦੀ ਹੈ। ਵੀ ਰੱਬ ਦੀ ਵਾਲੇ ਵੀਰ ਕਿੱਧਰਲੇ ਪਾਸੇ ਨੇ? Happy birthday to you. ਆਪ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਔਰ ਖੇਡ kabaddi ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਸੁਨਹਿਰੀ ਕਰਕੇ ਨਾਮ ਲਿਖਵਾਇਆ ਫਰਿਆਦ ਨੇ, ਸ਼ਾਜੀ ਨੇ। ਸੜਨ ਵਾਲੇ ਬੇਸ਼ੱਕ ਸੜੀ ਵੀ ਜਾਣ, ਉਹ ਤਾਂ ਕੋਈ ਗੱਲ ਨਹੀਂ, ਜਿਹਦੀ ਪੋਜੀਸ਼ਨ ਹੈ ਉਹਦੀ ਆਪੋਜੀਸ਼ਨ ਵੀ ਹੈ। ਪਰ 2016 ਤੇ 2023, ਸੋ 2022 ਦੇ ਵਿੱਚ ਰਿਕਾਰਡ ਬਣਿਆ ਤੇ 24 ਦੇ ਵਿੱਚ ਸ਼ਾਜੀ ਨੇ ਰਿਕਾਰਡ।
ਪਲੀਜ਼ ਗਰਾਊਂਡ ਕਲੀਅਰ ਕਰ ਦਿਓ ਜੀ, ਹੁਣ ਗਰਾਊਂਡ ਕਲੀਅਰ। ਇਹ ਤੋਂ ਬਾਅਦ
ਫਰਿਆਦ ਜੀ, ਫਰਿਆਦ ਕਿੱਧਰ? ਫਰਿਆਦ ਆ ਵੀ ਆਇਓ।
ਜਿੱਥੋਂ ਗੱਡੀ ਜਾ ਰਹੀ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਉਹਨਾਂ ਵੱਲੋਂ ਰਫੀਕ ਦਾ ਤੇ ਸ਼ਕਰਪੁਰੀਏ ਕਾਕੇ ਦਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਤੇ ਨਾਲ ਮੁਸ਼ਤਾਕ ਮਾਤੀ ਤੇ ਲਾਲ ਹੁਸੈਨ ਦੋਜੀ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਉਹ ਵੀ ਆਉਣ ਗਰਾਊਂਡ ਦੇ ਵਿੱਚ।
ਬਾਈ
ਤੇ ਨਾਲ ਸੁਰਮੂ ਕਸਾਣਾ ਜਿਹੜੇ ਰਫੀਕ ਤੇ ਨਾਲ ਕਾਕੇ ਦੇ ਸਤਿਕਾਰਯੋਗ ਪਿਤਾ ਜੀ ਹਨ, ਉਹ ਆ ਜਾਣ ਜੀ ਗਰਾਊਂਡ ਦੇ ਵਿੱਚ। ਆਓ ਜੀ, ਲਾਲ ਹੁਸੈਨ ਦੋਜੀ ਜੀ, ਮੁਸ਼ਤਾਕ ਮਾਤੀ ਜੀ ਤੇ ਨਾਲ ਸੁਰਮੂ ਕਸਾਣਾ ਜੀ, ਤੇ ਇਹ ਵੀਰ ਆ ਜਾਣ ਤੇ ਇਹ ਹਾਰਲੇ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਆਪਾਂ ਦਈਏ ਜੀ ਚਾਬੀਆਂ।
ਆਓ ਜੀ। ਰਮਨ ਬੇਗੋਵਾਲ ਜੀ, ਗੁਰਜੀਤ ਮੁਲਤਾਨੀ ਜੀ।
ਆਓ ਜੀ ਆਓ। ਓ ਯਾਰ ਓ ਭਾਈ ਹੈਲੋ, ਓ ਭਾਈ ਇਤਨੀ ਰਸ਼ ਪਈ ਹੋ ਯਾਰ, ਹੁਣ ਮੇਰਾ ਕੋਲ ਗੋਜਰੀ ਗਾ ਭਾਸ਼ਾ ਵੇ ਸੁਣ ਲਿਓ, ਇਤਨੀ ਰਸ਼ ਪਈ ਹੋ, ਬਹੁਤ ਫੋਟੋ ਹੋ ਗਈ ਥਾਰੀ, ਮਿਹਰਬਾਨੀ ਯਾਰ, ਜਲੂਸ ਨਹੀਂ ਕੱਢੋ ਮਿਹਰਬਾਨੀ ਕਰਕੇ ਭਰਾਵਾ, ਹੁਣ ਮੇਰੀ ਗੋਜਰੀ ਭਾਸ਼ਾ ਸੁਣ ਲਿਓ ਗੱਲ, ਕਿਉਂਕਿ ਜਿਹੜਾ ਨੇ ਮੋਟਰਸਾਈਕਲ ਦੇਣਾ ਇਸ ਕਰਕੇ ਉਹ ਬੰਦਾ ਕੀ ਫੋਟੋ ਜ਼ਰੂਰੀ ਹੈ ਤੇ ਨਾਲ ਉਹਨਾਂ ਪਰਿਵਾਰ ਕੀ ਤੇ ਨਾਲ ਸਾਰਾ kabaddi ਖਿਡਾਰੀਆਂ ਕੀ। ਸੁਰਿੰਦਰ ਮਾਣਕ, ਰਾਜਵੀਰ ਮਾਣਕ ਤੇ ਦੀਪਾ ਮਾਣਕ ਤੇ ਕਾਕਾ ਸ਼ੇਖ ਦੌਲਤਾ, ਬਹੁਤ ਬਹੁਤ ਧੰਨਵਾਦ ਹੈ। ਇੰਗਲੈਂਡ ਦੇ ਵਿੱਚ ਇਸ ਕਲੱਬ ਦਾ ਬਹੁਤ ਵੱਡਾ ਨਾਮ ਹੈ। ਹਾਰਲੇ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਇਸ ਸਮੇਂ ਰਫੀਕ ਤੇ ਨਾਲ ਸ਼ਕਰਪੁਰੀਏ ਕਾਕੇ ਦਾ ਟੌਪਰ ਜਾਫੀਆਂ ਦੇ ਤੌਰ ਤੇ ਬਹੁਤ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਨਾਮ ਬਣਾਇਆ ਹੈ। ਸੋ ਮੋਢੇ ਦੇ ਨਾਲ ਮੋਢਾ ਜੋੜ ਕੇ ਮਲੂਕ ਉਹਨਾਂ ਦੇ ਨਾਲ, ਫਰਿਆਦ ਉਹਨਾਂ ਦੇ ਨਾਲ, ਸ਼ਾਜੀ ਉਹਨਾਂ ਦੇ ਨਾਲ shakarpur ਦੀ ਟੀਮ ਦਾ ਨਾਮ ਵੱਡਾ ਬਣ ਗਿਆ ਤੇ ਇਸੇ ਤਰ੍ਹਾਂ ਇੰਟਰਨੈਸ਼ਨਲ ਲੈਵਲ ਦੇ ਇਹ ਪਲੇਅਰ ਬਣੇ ਨੇ। ਸੋ ਇਸ ਸਮੇਂ ਮਾਨ ਸਨਮਾਨ ਜਿਹੜਾ ਹਾਰਲੇ ਮੋਟਰਸਾਈਕਲ, ਤਾੜੀਆਂ ਮਾਰੋ ਜੀ ਇੱਕ ਵਾਰੀ ਜ਼ੋਰਦਾਰ। ਬਾਦਲ ਆ ਵੀ, ਬਾਦਲ ਆ ਜਾ ਇਧਰਲੇ ਪਾਸੇ ਭੱਜ ਕੇ।
ਹਾਰਲੇ
ਬਾਦਲ ਸਾਡਾ ਪ੍ਰਮੋਟਰ ਬਣ ਗਿਆ ਖੇਡ kabaddi ਦਾ, ਵਧੀਆ ਖਿਡਾਰੀ ਬਾਦਲ ਕਾਰੀ ਸਰੀ ਵਾਲਾ, ਬਹੁਤ ਬਹੁਤ ਮੁਬਾਰਕਬਾਦ।
ਵੀਰੇ, ਇਧਰ ਰਮਨ ਭਾਜੀ ਬੈਠੇ ਨੇ ਬੇਗੋਵਾਲ ਵਾਲੇ, ਤੁਹਾਨੂੰ ਯਾਦ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਮਿਲ ਲਿਓ।
ਇੱਕ ਮਿੰਟ ਜੀ, ਘੋਲੀਆ ਸਾਹਿਬ,
ਬੇਨਤੀ ਹੈ ਵੀ ਟੀਮਾਂ ਫਾਈਨਲ ਵਾਲੀਆਂ ਕਿਉਂ ਨਹੀਂ ਗਰਾਊਂਡ ਦੇ ਵਿੱਚ ਆ ਰਹੀਆਂ?
ਬਾਈ ਜੀ, ਗਰਾਊਂਡ ਕਲੀਅਰ ਕਰ ਦਿਓ ਪਲੀਜ਼, ਹੱਥ ਬੰਨ ਕੇ ਬੇਨਤੀ ਆ ਭਰਾਵੋ।
ਆਜੋ ਜੀ ਹੁਣ ਬਾਹਰ।
ਕਿਉਂ ਇੰਨਾ ਵਧੀਆ ਮੇਲਾ ਕਰਾਇਆ।
ਨੂੰ ਖੁੱਲੀ ਛੁੱਟੀ ਦਿੰਦੇ ਆ, ਕੋਈ ਲਿਹਾਜ਼ ਨਹੀਂ ਭਾਜੀ ਕਿਸੇ ਦਾ ਵੀ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ।
ਅਰੇ ਬਲਜੀਤ ਭਾਜੀ, ਇੱਧਰ ਆਇਓ, ਗਿੱਲ ਸਾਹਿਬ ਆਇਓ।
ਤੁਹਾਨੂੰ ਪ੍ਰਸ਼ਾਸਨ ਖੁੱਲੀ ਛੁੱਟੀ ਆ ਭਾਜੀ, ਚਾਹੇ ਜੋ ਮਰਜ਼ੀ, ਤੁਹਾਨੂੰ ਪੂਰੀ ਇਜਾਜ਼ਤ। ਹੁਣ ਮੈਂ ਦੱਸਦਾ ਭਾਈ, ਜੇ ਕੋਈ ਇੱਕ ਵੀ ਬੰਦਾ ਆ ਗਿਆ ਨਾ ਵਿੱਚ, ਤਾਂ ਭਾਈ ਸਾਡੇ ਤੋਂ ਹੁਣ ਉਹ ਚੀਜ਼ ਹੋਣੀ ਆ ਜਿਹੜੀ ਅਸੀਂ ਨਹੀਂ ਕਰਨੀ ਚਾਹੁੰਦੇ। ਸਿੱਧੀ ਗੱਲ ਆ ਭਰਾ।
ਹਾਂਜੀ, ਰਮਨਾ ਬੇਗੋਵਾਲ, ਮੈਕੀ ਬੇਗੋਵਾਲ ਦੇ ਸਾਡੇ ਮੁਲਤਾਨੀ ਭਰਾ ਹੋਣਾ ਦਾ ਮਾਨ ਸਨਮਾਨ ਹੋਊਗਾ।
ਆਜੋ ਭਾਜੀ। ਹੈਲੋ ਭਾਜੀ, ਆਲਮਗੀਰ ਜੀ, ਆ ਮੈਕ ਬੰਦ ਕਰ ਦਿਓ ਜੀ।
ਪਲੀਜ਼ ਗਰਾਊਂਡ ਖਾਲੀ। ਆ ਜਾਓ ਜੀ।